ਫਗਵਾੜਾ ਵਿਖੇ ਪੰਜਾਬ ਸਰਕਾਰ ਦੀਆਂ ਸਕੀਮਾਂ ਪ੍ਰਤੀ ਪ੍ਰਸ਼ਾਸਨ ਵੱਲੋਂ ਕੌਂਸਲਰਾਂ ਨੂੰ ਦਿੱਤੀ ਗਈ ਅਹਿਮ ਜਾਣਕਾਰੀ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਬਾਹਰ ਇਹ ਦਿਓ ਬੂਟ ਦੇ ਕੇ ਲਿਆ ਕੇ। ਇੱਧਰ ਆਵੇ, ਮਾੜੀ ਗੱਲ ਹੈ। ਹੁਣ ਹਾਊਸ ਆਏ, ਹਾਊਸ ਨਾ ਚੱਲ। ਵੀਰੇ ਆਇਆ ਮੇਰੇ ਤਾਂ ਕਾਲੀ ਕਰਕੇ ਨੱਠ ਜਾਣਾ। ਸੀਤਾ ਦੇਵੀ ਜੀ, ਇੱਧਰ ਆਓ। ਕੀ ਗੱਲ ਆ, ਐ ਕੀ ਕਰਦੇ ਆ?
ਬਾਲੀ।
ਚਲੋ, ਮੈਂ ਕਿਹਾ ਜੀ ਨਹੀਂ ਹੈ।
ਸੈਬੀ ਭਾਜੀ ਆਇਓ, ਹੋ ਨਾਲ।
ਚਲੋ ਇੱਕ ਵੱਡੇ ਦੇ ਨਾਲ ਆਜੋ ਮਹਾਰਾਜ। ਬਾਬਾ ਆਈ ਗਏ ਹੈ ਤੇਰੇ ਕੋਲ ਹੀ।
ਸਰ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਹਤਿੰਦਰ ਮਲਹੋਤਰਾ ਹੈ। ਮੈਂ ਡੀਸੀ ਆਫਿਸ ਤੋਂ ਆਇਆ sir, as a district technical coordinator. Basically ਸਰਕਾਰ ਨੇ ਇੱਕ ਨਵਾਂ ਉਪਰਾਲਾ ਉਪਰਾਲਾ ਸਟਾਰਟ ਕੀਤਾ ਹੈ ਕਿ ਇਹਦੇ ਵਿੱਚ ਅ, ਕੋਈ ਵੀ ਅ, ਨਾਗਰਿਕ ਸੇਵਾ ਕੇਂਦਰ 'ਤੇ ਜਾ ਕੇ ਕੋਈ ਸਰਵਿਸ ਅਪਲਾਈ ਕਰਦਾ ਹੈ, ਚਾਹੇ ਉਹ ਕਾਸਟ ਸਰਟੀਫਿਕੇਟ ਹੈ, ਇਨਕਮ ਸਰਟੀਫਿਕੇਟ ਹੈ, ਰੂਰਲ ਏਰੀਆ ਸਰਟੀਫਿਕੇਟ ਹੈਗਾ, ਉਹਦੀ ਜਿਹੜੀ ਤਸਦੀਕ ਹੈਗੀ ਹੈ, ਹੁਣ ਆਨਲਾਈਨ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਨੰਬਰਦਾਰ, ਸਰਪੰਚ ਤੇ ਕੌਂਸਲਰਸ ਨੂੰ ਐਨਰੋਲ ਕੀਤਾ ਜਾ ਰਿਹਾ ਹੈ। ਉਹਨਾਂ ਦੇ ਮੋਬਾਈਲ ਤੇ ਹੀ ਵੈਰੀਫਿਕੇਸ਼ਨ ਆ ਜਾਏਗੀ ਪਟਵਾਰੀ ਸਾਹਿਬ ਵੱਲੋਂ ਜਾਂ ਬੀਡੀਪੀਓ ਸਾਹਿਬ ਵੱਲੋਂ, ਜਿਹਨੂੰ ਉਹ ਤਸਦੀਕ ਕਰ ਸਕਦੇ ਨੇ। ਉਹਨਾਂ ਕੋਲ ਤਿੰਨ ਮਾਧਿਅਮ ਹੋਣਗੇ ਕਿ ਉਹ ਪੋਰਟਲ ਵੀ ਯੂਜ਼ ਕਰ ਸਕਦੇ ਨੇ, ਜੇ ਉਹ ਮੋਬ- ਇੱਕ ਪੰਜਾਬ ਸਰਕਾਰ ਦੀ ਐਪ ਹੈਗੀ ਐਮ ਸੇਵਾ ਪੰਜਾਬ, ਉਹਨੂੰ ਵੀ ਯੂਜ਼ ਕਰ ਸਕਦੇ ਨੇ, ਤੇ ਤੀਸਰਾ ਉਹਨਾਂ ਕੋਲ ਇੱਕ WhatsApp ਦਾ ਨੰਬਰ ਹੈਗਾ, ਉਹ WhatsApp ਦੇ ਨੰਬਰ ਤੇ ਵੀ ਉਹਨਾਂ ਨੂੰ ਐਪਲੀਕੇਸ਼ਨ ਆ ਜਾਏਗੀ ਤੇ ਉਸ ਐਪਲੀਕੇਸ਼ਨ ਨੂੰ ਉਹ ਉੱਥੋਂ ਵੀ ਰੈਕਮੈਂਡ ਕਰ ਸਕਦੇ ਨੇ। ਇਹ ਅ, ਉਪਰਾਲੇ ਨਾਲ ਜਿਹੜੇ ਸਿਟੀਜ਼ਨਸ ਹੈ, ਉਹਨਾਂ ਨੂੰ ਇੱਧਰ ਅ, ਵੱਖ-ਵੱਖ ਦਫ਼ਤਰਾਂ ਜਾਣ ਦੀ ਲੋੜ ਨਹੀਂ ਹੋਏਗੀ ਤੇ ਜਿਹੜੀ ਵੈਰੀਫਿਕੇਸ਼ਨ ਵੀ ਹੈ, ਉਹ ਆਨਲਾਈਨ ਤੈਅਸ਼ੁਦਾ ਟਾਈਮ ਦੇ ਵਿੱਚ ਹੋ ਕੇ ਸਿਟੀਜ਼ਨਸ ਨੂੰ, ਅ, ਆਪਣੇ ਕੰਸਰਨਡ ਆਫੀਸਰਸ ਨੂੰ ਮਿਲੇਗੀ, ਜਿਹਦੇ ਨਾਲ ਕਿ ਸਮੇਂ ਸਿਰ ਨਾਗਰਿਕ ਨੂੰ ਅ, ਜਿਹੜਾ ਵੀ ਸਰਟੀਫਿਕੇਟ ਹੈਗਾ, ਉਹ ਪ- ਦਿੱਤਾ ਜਾ ਸਕਦਾ ਹੈ।
ਪੰਜਾਬ ਸਰਕਾਰ ਵੱਲੋਂ ਜਿਹੜਾ ਆਨਲਾਈਨ ਪੇਪਰ ਫਾਈਲ ਕਰਨ ਦਾ ਜਿਹੜਾ ਉਪਰਾਲਾ ਹੋ ਰਿਹਾ ਵਾ, ਇਹ ਪੰਚਾਂ ਸਰਪੰਚਾਂ ਵੱਲੋਂ, ਕੌਂਸਲਰਾਂ ਵੱਲੋਂ ਹੋ ਰਿਹਾ ਵਾ, ਈ ਈ ਸਾਈਨਿੰਗ ਵਗੈਰਾ। ਇਹ ਘਰ ਬੈਠੇ ਹੀ ਸਾਰਾ ਕੰਮ ਜਿਹੜਾ ਹੋਊਗਾ ਟੈਸਟਿੰਗ ਦਾ ਜੋ ਵੀ ਆ ਹੈ, ਹਾਂ, ਵੈਰੀਫਿਕੇਸ਼ਨ ਵਗੈਰਾ ਜੋ ਵੀ ਹੋਊਗੀ, ਇਹ ਲੋਕਾਂ ਨੂੰ ਬਹੁਤ ਇਹਦੀ ਸੁਵਿਧਾ ਵੀ ਮਿਲੂਗੀ ਤੇ ਲੋਕਾਂ ਦੇ ਲਈ ਇਹ ਕੰਮ ਵੀ ਵਧੀਆ ਹੋ ਜਾਊਗਾ, ਕੰਮ ਵੀ ਜਲਦੀ ਹੋਊਗਾ, ਟਾਈਮ ਵੀ ਘੱਟ ਲੱਗੂਗਾ। ਮੈਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਬਹੁਤ ਬਹੁਤ ਸ- ਧੰਨਵਾਦ ਕਰਦਾ, ਸੀਐਮ ਸਾਹਿਬ ਦਾ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਫਗਵਾੜੇ ਤੋਂ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦਾ, ਹਰਜੀਤ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ। Thank you.